ਗਰੋਪੇਣਾ ਫੇਕੇ ਸਭੀ ਜਾਂ ਕਿਸਨੇ ਪਾਸ ਸਾਡ ਬਸਟੈਂਡ ਦਾ ਚੰਗੂ ਮਾਰਿਆ ਯਾ ਸ਼੍ਰੀ ਰਾਮ ਜੀ ਬਸਟੈਂਡ ਦੇਖੋ ਸ਼ਹਿਰ ਦਾ ਮੂੰਹ ਹੁੰਦਾ ਇੱਕ ਚਿਹਰਾ ਹੁੰਦਾ ਸਾਢੇ ਦਿਨਾਂ ਦਾ ਬਸਟੈਂਡ ਦੀ ਦੇਖੋ ਪਿਛਲੀ ਸਰਕਾਰਾਂ ਵੀ ਉਹੀ ਉਧਰ ਘਾਟਣ ਵੀ ਕਰਕੇ ਬਾਲਾ ਕੁਝ ਹੋਇਆ ਪਰ ਤੇ ਦੇ ਲੋ ਜਿਹੜੇ ਹੁਣ ਵੀ ਮੌਜੂਦਾ ਸਰਕਾਰ ਆ 3 ਸਾਲ ਹੋ ਗਿਆ ਪਰ ਸਾਡੇ ਬਸਟੈਂਡ ਬਾਰੇ ਕਿਸੇ ਨੇ ਸੁਧਨ ਲਈ ਤੁਸੀਂ ਦੇਖ ਰਹੇ ਹੋ ਕਿੰਨਾ ਮਾੜਾ ਲ ਬਰਸਾਦ ਹੁੰਦੀ ਹੈ ਨਾ ਵੀਰੇ ਜੀ ਕਿ ਸਹੀ ਦੋ ਦਿਨ ਪਹਿਲੇ ਬਸ ਆ ਦੇ ਪਾਣੀ ਪਾਣੀ ਇਤੋਂ ਨੰਗੇ ਨਹੀਂ ਜਾਂਦਾ ਇਦਾਂ ਮਾੜਾ ਹਾਲ ਸਰਕਾਰ ਵਾਅਦੇ ਦੇ ਬੜੇ ਕਰਦੀ ਆ ਅਸੀਂ ਬਹੁਤ ਕੁਝ ਕਰ ਰਹੇ ਹਾਂ ਪਰ ਸਾਡੇ ਬਸ ਸਟੈਂਡ ਬਹੁਤ ਹੀ ਮਾੜਾ ਹਾਲ ਆ ਸਾਡੇ ਬਸ ਸਟੈਂਡ ਦੇ ਦੂਰ ਦੂਰ ਪਿੰਡਾਂ ਦਾ ਕਾਫੀ ਮਿੰਟ ਲੱਗਦੇ ਆ ਕਾਫੀ ਦੂਰੋਂ ਯਾਤਰੀ ਆਂਦੇ ਆ ਇੱਥੇ ਨਾ ਬੈਠਣ ਦੀ ਠੀਕ ਦਾ ਕੋਈ ਜਗ੍ਹਾ ਗਈ ਆ ਆ ਸ਼ੈੱਡ ਬਣੀ ਹੋਈ ਆ ਤੇ ਪੱਖਾ ਤਾਂ ਲੱਗਿਆ ਨਾ ਪੀਣ ਦੇ ਪਾਣੀ ਦਾ ਨਾ ਪ੍ਰਬੰਧ ਹੈਗਾ ਦੀਨਾਲਾ ਦਾ ਸਾਡਾ ਇੱਕ ਇਤਿਹਾਸਿਕ ਜਗ੍ਹਾ ਹੈ ਮਹਾਰਾਜ ਜੀ ਸਿੰਘ ਦੀ ਗਰਮੇ ਦੀ ਰਾਜਧਾਨੀ ਨੇ ਬਹੁਤ ਹੀ ਵਧੀਆ ਸਾਡਾ ਸ਼ਹਿਰ ਆ ਦੂਰ ਦੂਰੋਂ ਲੋਕ ਛੇੜੀ ਨਾ ਮਾੜਾ ਬਣਾਦਾ ਛੇੜੀ ਦੇਖੋ ਬਹੁਤ ਮਾੜਾ ਹਾਲਾ ਅਸੀਂ ਕਾਫੀ ਵਾਰੀ ਜਦੋਂ ਮੁੱਦਾ ਚੁੱਕਦੇ ਹਾਂ ਇਸ ਬਾਰੇ ਵੀ ਪਰ ਕੋਈ ਹੱਲੇਗਾ ਅਸੀਂ ਵਾਰ-ਵਾਰ ਇਹ ਕਹਿੰਦੇ ਸਾਡੇ ਬੱਸ ਸਟੈਂਡ ਦਾ ਸੁਧਾਰ ਹੋਣਾ ਚਾਹੀਦਾ ਬਹੁਤ ਮਾੜਾ ਹਾਲ ਹੈ ਜੀ ਬੱਸ ਸਟੈਂਡ ਇਹ ਦਿਨਨਗਰ ਸ਼ਹਿਰ ਇੱਕ ਬਹੁਤ ਇਤਿਹਾਸਿਕ ਸ਼ਹਿਰ ਹੈ ਔਰ ਬੜੇ ਸਾਰੇ ਨਾਮੀ ਕਲਾਕਾਰ ਇੱਥੋਂ ਨਿਕਲੇ ਆ ਔਰ ਬੜੇ ਸਾਰੇ ਬੜਾ ਨਾਮ ਹੈ ਦਿਨਨਗਰ ਦਾ ਆਪਾਂ ਕਹਿ ਸਕਦੇ ਆ ਲੇਕਿਨ ਜਦੋਂ ਬੱਸ ਸਟੈਂਡ ਦਾ ਹਾਲਾਤ ਵੇਖੀਏ ਤੇ ਬਹੁਤ ਮਾੜਾ ਇੱਥੇ ਥੋੜੀ ਜੀ ਬਾਰਿਸ਼ ਪੈਂਦੀ ਹੈ ਤੇ ਪਾਣੀ ਪਾਣੀ ਹੋ ਜਾਂਦਾ ਤੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਬੱਚੇ ਸਕੂਲ ਜਾਣ ਵਾਲੇ ਜਿਹੜੇ ਆ ਪਿੰਡਾਂ ਚੋਂ ਆਉਂਦੇ ਆ ਇੱਥੇ ਆ ਕੇ ਪਰੇਸ਼ਾਨੀ ਹੁੰਦੀ ਆ ਸ਼ੈੱਡ ਹੈਗੀ ਆ ਸ਼ੈੱਡ ਹੈਗੀ ਛੋਟੀ ਜੀ ਸ਼ੈੱਡ ਹੈਗੀ ਆ ਪਰ ਉਹਦਾ ਵੀ ਕੋਈ ਏਦਾਂ ਨਹੀਂ ਆ ਦੇਖੋ ਖਲਾਰਾ ਪਿਆ ਗੰਦਗੀ ਆ ਪੁਛ ਹੈ ਨਹੀਂ ਗੁਰਦਾਸਪੁਰ ਦਾ ਦੇਖੋ ਵੀ ਬੱਸ ਸਟੈਂਡ ਕਿੰਨਾ ਵਧੀਆ ਬਣਿਆ ਹੈਨਾ ਹੋਰ ਸ਼ਹਿਰਾਂ ਦੇ ਪਠਾਨਕੋਟ ਦੇ ਉਹ ਸਾਰੇ ਕਰਦੇ ਆ ਜਿਹੜੇ ਨਸ਼ੇੜੀ ਬੰਦੇ ਹੈਗੇ ਉਹ ਤੇ ਕਰਦੇ ਆ ਐਨਾ ਉਹਨਾਂ ਨੂੰ ਤੇ ਛੁਪਣ ਲਈ ਜਗ੍ਹਾ ਚਾਹੀਦੀ ਆ ਤੋ ਆਪਣਾ ਕੰਮ ਕਰਕੇ ਕੀ ਹਾਲ ਹੈ ਜੀ ਬਾਥਰੂਮ ਦਾ ਵੀ ਮੜਾ ਹੀ ਹਾਲ ਹੈ ਜੀ ਮੁਸ਼ਕਲ ਆਂਦੀ ਐ ਇੱਥੇ ਗੋਡੇ ਗੋਡੇ ਸਰਕਾਰਾਂ ਲਫ਼ਜ਼ੀ ਬਿਆਨ ਬਹੁਤ ਕੁਸ਼ ਕਰਦੀਆਂ ਜੀ ਲੇਕਿਨ ਪ੍ਰੈਕਟੀਕਲ ਜਦੋਂ ਆਂਦਾ ਨਾ ਤੇ ਪ੍ਰੈਕਟੀਕਲ ਤੁਹਾਡੇ ਸਾਹਮਣੇ ਆ ਗਰਾਊਂਡ ਵਰਕ ਜ਼ੀਰੋ ਹੈ ਬਸ ਜਦੋਂ ਵੋਟਾਂ ਮੰਗਦੀ ਐ ਤੋ ਉਹਦੇ ਵੱਡੇ ਵੱਡੇ ਦਾਅਵੇ ਹੁੰਦੇ ਆ ਅਸੀਂ ਐ ਕਰਦੇ ਆ ਜੀ ਅਸੀਂ ਐ ਕਰਦੇ ਆ ਕਿ ਲੇਕਿਨ ਜਦੋਂ ਪ੍ਰੈਕਟੀਕਲ ਰੂਪ ਚ ਆਂਦਾ ਤੇ ਸਭ ਆਪਣਾ ਆਪਣਾ ਢਿੱਡ ਭਰਨ ਚ ਪਏ ਐ ਜੀ